ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਆਪਾਂ ਲਾ ਕੇ ਆ ਇੰਡੀਆ ਦੋ ਮਹੀਨੇ। ਅੱਜ ਹੈਗਾ ਆਪਣਾ ਕੰਮ ਤੇ ਪਹਿਲਾ ਦਿਨ ਤੇ ਪਹਿਲਾ ਹੀ ਆਪਣਾ YouTube ਤੇ ਬਲੌਗ ਆ। ਤੇ ਹੁਣ ਆਪਾਂ ਬਲੌਗ ਪਾਉਣੇ ਸ਼ੁਰੂ ਕਰਾਂਗੇ। ਤੇ ਤੁਸੀਂ ਬਹੁਤ ਜ਼ਿਆਦਾ ਅੱਗੇ ਰੀਲਾਂ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਗਾਂਹ ਬਲੌਗਾਂ ਨੂੰ ਦੇਵਾਂਗੇ। ਵਰਕਸ਼ਾਪ ਮਸ਼ੀਨ ਖੜ੍ਹੀ ਆ, ਇਹ ਆਪਾਂ ਕਰਨੀ ਆ ਰੈਡੀ। ਤੇ ਹੈਗੇ ਆ ਜੀ Singapore. ਅੱਗੇ ਆ ਤੁਹਾਨੂੰ ਦਿਖਾਉਣੇ ਆਪਣੀਆਂ ਮੱਛੀਆਂ ਆਪਾਂ ਰੱਖੀਆਂ ਜੀ ਆਫਿਸ ਦੇ ਵਿੱਚ। ਦੇਖਾਂ, ਛੋਟੀਆਂ ਸੀ ਪਹਿਲਾਂ, ਹੁਣ ਤਾਂ ਬਹੁਤ ਵੱਡੀਆਂ ਹੋ ਗਈਆਂ। ਦੇਖਾਂ, ਪਹਿਲਾਂ ਛੋਟੇ ਛੋਟੇ ਬੱਚੇ ਲੈ ਕੇ ਆਪਾਂ ਪਾਏ ਸੀ ਵਿੱਚ, ਹੁਣ ਤਾਂ ਬਹੁਤ ਜ਼ਿਆਦੀਆਂ ਵੱਡੀਆਂ ਹੋ ਗਈਆਂ, ਛਾਲਾਂ ਮਾਰਦੀਆਂ ਵੇਖੋ ਕਿੱਦਾਂ। ਤੇ ਇਹਨਾਂ ਨੂੰ ਦਾਣਾ ਪਾਣੀ ਇੱਥੇ ਇਹਨਾਂ ਦਾ ਪਾ ਦਈਦਾ ਤੇ ਇਸੇ ਤਰ੍ਹਾਂ ਹੀ ਇਹ ਹੌਲੀ ਹੌਲੀ ਬੱਚੇ ਲਿਆਣ ਕੇ ਫਿਰ ਛੱਡਾਂਗੇ, ਕਿਉਂਕਿ ਹੁਣ ਛੋਟੇ ਬੱਚੇ ਛੱਡ ਨਹੀਂ ਸਕਦੇ, ਖਾ ਜਾਂਦੀਆਂ। ਤੇ ਬਾਅਦ ਦੇ ਵਿੱਚ ਇਹਨਾਂ ਨੂੰ ਟਰਾਂਸਫਰ ਕਰਾਂਗੇ ਦੂਜੇ ਟੱਬ ਦੇ ਵਿੱਚ, ਨਵਾਂ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਾਂ ਟੱਬ ਕਰਨ ਲੱਗੇ ਹਾਂ ਰੈਡੀ। ਪਲਾਈਆਂ ਲਿਆਂਦੀਆਂ ਪਈਆਂ, ਲਾ ਕੇ ਇਹਨੂੰ ਸਟੈਂਡ ਬਣਾ ਕੇ ਫਿਰ ਆਪਾਂ ਛੋਟੀਆਂ ਮੱਛੀਆਂ ਉਹਦੇ ਵਿੱਚ ਛੱਡਾਂਗੇ ਤੇ ਨਵੀਆਂ ਮੱਛੀਆਂ ਮਤਲਬ ਉਹਦੇ ਵਿੱਚ ਡੱਬੇ 'ਚ ਲਿਆਣ ਕੇ ਪਾਵਾਂਗੇ। ਹੋਰ ਮਿੱਤਰੋ, ਸਾਰੇ ਠੀਕ ਠਾਕ ਆ? ਮਸ਼ੀਨਾਂ ਆਪਣੀਆਂ ਕਰਨ ਵਾਲੀਆਂ ਰੈਡੀ ਤੇ ਅਜੇ ਕੰਮ ਬਹੁਤ ਜ਼ਿਆਦਾ ਪਿਆ ਵਾ। ਇੱਕ ਉਹ ਬਾਹਰ ਖੜ੍ਹੀ ਆ, ਉਹਦਾ ਕੰਮ ਕਰਨ ਵਾਲਾ, ਇੱਕ ਆਪਣੀ ਖੜ੍ਹੀ ਆ ਆਹ ਵਰਕਸ਼ਾਪ ਦੇ ਵਿੱਚ, ਇਹਦੇ ਵੀ ਟਰੈਕ 'ਚ ਪ੍ਰੋਬਲਮ ਆ ਤੇ ਆਪਾਂ ਕਰਦੇ ਆ ਸੈੱਟ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਅੱਗੇ ਤੋਂ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਇਹ ਪਹਿਲਾ ਬਲੌਗ ਆਪਣਾ YouTube ਦੇ ਵਿੱਚ, ਕਿਉਂਕਿ ਰੀਲਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਰੀਲਾਂ ਦਾ ਕਰਕੇ ਹੀ ਆਪਾਂ ਅੱਜ ਬਲੌਗ ਲੱਗੇ ਆ ਪਾਉਣ। ਪਹਿਲਾ ਬਲੌਗ ਆ, ਜੇ ਕੋਈ ਗਲਤੀ ਹੋਈ ਹੋਵੇ ਤੇ ਮਾਫ ਕਰਿਓ। ਉਹ ਕਰਮਾਂ ਵਾਲੀ ਨੂੰ ਪਹਿਲਾਂ ਆਪਾਂ ਕਰਨਾ ਸੈੱਟ। ਇਹਨੂੰ ਕਰਕੇ ਥੋੜ੍ਹਾ ਬੜਾ ਸੈਟਮੈਂਟ, ਇਹਦੇ ਇੰਜਨ ਦੀ ਪ੍ਰੋਬਲਮ ਚੱਲਣ ਡਈ ਆ, ਇੰਜਨ ਦਾ ਕਰਕੇ ਇਹਦਾ ਸੈਟਮੈਂਟ ਕੰਮ ਤੇ ਫਿਰ ਆਪਾਂ ਕਰਦੇ ਆ ਰੈਡੀ।
ਇਸੇ ਤਰ੍ਹਾਂ ਹੀ ਆਪਣੀ ਆਹ ਮਸ਼ੀਨ ਆ, ਇਹਦੇ ਵਿੱਚ ਥੋੜ੍ਹੀ ਬਹੁਤੀ ਖਰਾਬੀ ਹੈਗੀ, ਸਰਵਿਸ ਕਰਕੇ ਇਹਨੂੰ ਵੀ ਡਨ ਕਰ ਦੇਣਾ ਆਪਾਂ।